ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਅੱਜ ਆਪਣੇ ਨਗਰ ਦੇ ਵਿੱਚ ਰਾਣਾ ਹੋਸਪੀਟਲ ਪਹੁੰਚੇ ਹਾਂ, ਜਿੱਥੇ ਕਿ ਨਵਾਂ ਆਈਸੀਯੂ ਰੂਮ ਜਿਹੜਾ ਹੀ ਤਿਆਰ ਕੀਤਾ ਗਿਆ, ਜਿੱਥੇ ਕਿ ਡਾਇਲਸਿਸ ਮਸ਼ੀਨਾਂ ਸਾਰੀਆਂ ਹੋਰ ਉਹਨਾਂ ਤੋਂ ਇਲਾਵਾ ਹੋਰ ਸਾਰੀਆਂ ਸਹੂਲਤਾਂ ਮਿਲਣ ਜਾ ਰਹੀਆਂ। ਤੁਸੀਂ ਪਿੱਛੇ ਦੇਖ ਰਹੇ ਜੇ ਕਿ ਰਾਣਾ ਹੋਸਪੀਟਲ। ਆਓ ਤੁਹਾਨੂੰ ਇੱਥੇ ਜਿਹੜਾ ਨਵਾਂ ਆਈਸੀਯੂ ਰੂਮ ਬਣਿਆ, ਉਹਦੀ ਜਿਹੜੀ ਆ ਓਪਨਿੰਗ ਹੋਣ ਜਾ ਰਹੀ ਆ, ਉੱਥੇ ਆਪਾਂ ਤੁਹਾਨੂੰ ਝਾਤੀ ਮਰਾਈਏ ਕਿ ਇਸ ਸਾਰੀ ਹੀ ਜਿਹੜੀ ਤੁਹਾਨੂੰ ਸਹੂਲਤਾਂ ਮਿਲਦੀਆਂ ਨੇ, ਜੋ ਸਿਹਤ ਸਹੂਲਤਾਂ ਹੈ, ਉਹਦੇ ਵਿੱਚ ਡਾਇਲਸਿਸ ਮਸ਼ੀਨਾਂ ਤੋਂ ਲੈ ਕੇ ਸਾਰੀਆਂ ਸਹੂਲਤਾਂ ਤੁਹਾਨੂੰ ਮਿਲਣਗੀਆਂ ਇੱਥੇ, ਜੋ ਵੀ ਸਿਹਤ ਪੱਖੋਂ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੁਹਾਡੇ ਬੈਕਵਰਡ ਜਿਹੜੇ ਆ ਇਲਾਕੇ ਦੇ ਵਿੱਚ ਬਹੁਤ ਵੱਡਾ ਹੋਸਪੀਟਲ ਹੈ, ਜਿੱਥੇ ਕਿ ਪਬਲਿਕ ਨੂੰ ਸਿਹਤ ਸਹੂਲਤਾਂ ਸਾਰੀਆਂ ਮਿਲਦੀਆਂ। ਆਓ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜਾ ਹੈ ਆਈਸੀਯੂ ਜਿਹੜਾ ਹੀ ਤਿਆਰ ਕੀਤਾ ਗਿਆ, ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਜੀ ਕਿ ਨਵੀਂ ਓਪਨਿੰਗ ਹੋਣ ਜਾ ਰਹੀ ਹੈ, ਜਿੱਥੇ ਕਿ ਪਹਿਲਾਂ ਇੱਥੇ ਦੋ ਤਿੰਨ ਦੇ ਬੈੱਡ ਹੀ, ਹੁਣ ਇੱਥੇ ਦਸ ਗਿਆਰਾਂ ਦੇ ਅਹ, ਜਿਹੜੇ ਕਰੀਬ ਬੈੱਡ ਹੋ ਚੁੱਕੇ ਆ, ਜਿੱਥੇ ਨਾਲ ਹੀ ਡਾਇਲਸਿਸ ਮਸ਼ੀਨਾਂ ਦੀ ਸਹੂਲਤ ਮਿਲੂਗੀ। ਨਾਲ ਹੀ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਹੀ ਇੱਥੇ ਸਿਹਤ ਸਹੂਲਤਾਂ ਤੁਹਾਨੂੰ ਪ੍ਰੋਵਾਈਡ ਮਿਲਣਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਬੈਕਵਰਡ ਕਲਾਸ ਇਲਾਕੇ ਦੇ ਵਿੱਚ ਇੱਕ ਵੱਡਾ ਹੋਸਪੀਟਲ ਤਿਆਰ ਹੋਣਾ, ਲੋਕਾਂ ਦੀਆਂ ਸਿਹਤ ਸਹੂਲਤਾਂ ਨੂੰ ਧਿਆਨ ਰੱਖਦੇ ਹੋਏ ਲੋਕਾਂ ਦੇ ਇਲਾਜ ਪ੍ਰੋਪਰ, ਉਹ ਵੀ ਬਿਲਕੁਲ ਸਹੀ ਤੇ ਜਾਇਜ਼ ਰੇਟ ਤੇ। ਕੋਈ ਇੱਥੇ ਕੋਈ ਇਹੋ ਜਿਹਾ ਨਹੀਂ ਹੈ ਕਿ ਜਿਸ ਤਰ੍ਹਾਂ ਅੱਜਕੱਲ੍ਹ ਤੁਸੀਂ ਦੇਖ ਰਹੇ ਕਿ ਬੜਾ ਕੁਝ ਹੁੰਦਾ ਅਹ, ਹਸਪਤਾਲਾਂ ਦੇ ਵਿੱਚ। ਮੈਂ ਵੀ ਡੇਲੀ ਜਾਂਦਾ ਰਹਿੰਦਾ ਰੂਟੀਨ ਦੇ ਵਿੱਚ, ਪਰ ਇੱਕ ਬੈਕਵਰਡ ਇਲਾਕੇ ਦੇ ਵਿੱਚ, ਬਾਰਡਰ ਏਰੀਆ ਦੇ ਬੈਲਟ ਦੇ ਵਿੱਚ ਹੋਸਪੀਟਲ ਜਿਹੜਾ ਸੀ ਸਾਰਾ, ਮੈਂ ਵੀਰ ਨੂੰ ਕਹਾਂਗਾ ਅਲੱਗ-ਅਲੱਗ ਜਿਹੜਾ ਬੈੱਡ ਵਿਖਾਏ ਜਾਣ, ਨਾਲ ਹੀ ਇੱਥੇ ਜਿਹੜੀਆਂ ਹੀ ਸਾਰੀਆਂ ਮਸ਼ੀਨਾਂ, ਆਈਸੀਯੂ ਰੂਮ, ਜੋ ਸਾਰਾ ਕੁਝ ਤਿਆਰ ਪ੍ਰੋਪਰ ਮਿਲਦਾ ਹੈ। ਤੇ ਇੱਥੇ ਪਹੁੰਚੋ ਤੇ ਬਿਲਕੁਲ ਘੱਟ ਰੇਟ ਤੇ, ਜੈਨੂਅਨ ਰੇਟ ਤੇ ਜਿਹੜਾ ਹੀ ਇਲਾਜ ਹੁੰਦੇ ਆ। ਕੋਈ ਇੱਥੇ ਕੋਈ ਗਰੀਬ ਨਾਲ ਜਾਂ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਕੀਤਾ ਜਾਂਦਾ। ਇੱਥੋਂ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਹਸਪੀਟਲ ਦੇ ਓਨਰ ਭਾਈ ਰਜਿੰਦ- ਅਹ ਰਜਿੰਦਰ ਸਿੰਘ ਜੀ ਰਾਣਾ ਜੀ, ਸਾਡੇ ਬਹੁਤ ਸਤਿਕਾਰਯੋਗ ਹੈ। ਉਹਨਾਂ ਦੇ ਬੇਟੇ ਅਹ ਵਿਕਾਸਦੀਪ ਸਿੰਘ ਜੀ, ਉਹ ਇੱਥੇ ਹਰ ਵਕਤ ਲੋਕਾਂ ਦੀ ਸੇਵਾ ਲਈ ਚੌਵੀ ਘੰਟੇ ਇੱਥੇ ਹਾਜ਼ਰ ਰਹਿੰਦੇ ਆ। ਤੇ ਆਓ ਇੱਥੇ ਆਪਣੇ ਬਹੁਤ ਵਧੀਆ ਪ੍ਰੋਪਰ ਤਰੀਕੇ ਨਾਲ ਇੱਥੇ ਇਲਾਜ ਕਰਾਓ, ਆਪਣੀ ਸਿਹਤ ਸਹੀ, ਕਿਉਂਕਿ ਸਿਹਤ ਸਹੀ ਹੈ ਤੇ ਤਾਂ ਹੀ ਸਾਰਾ ਕੁਝ ਹੈ। ਸਿਹਤ ਨੂੰ ਤੰਦਰੁਸਤ ਰੱਖਾਂਗੇ ਆਪਾਂ ਇੱਥੇ। ਸਿਹਤ ਨੂੰ ਜੇ ਕੋਈ ਆਪਣੀ ਢਿੱਲ ਮੱਠ ਹੋ ਜਾਂਦੀ ਹੈ, ਕਿਉਂਕਿ ਗੁਰੂ ਦੀ ਦਾਤ ਹੈ, ਸਿਹਤ ਨਾਲ ਢਿੱਲ ਮੱਠ ਹੁੰਦੀ ਰਹਿੰਦੀ ਹੈ। ਤੇ ਇਹ ਮਸ਼ੀਨਰੀ ਇੱਕ ਮਸ਼ੀਨਰੀ ਦੀ ਤਰ੍ਹਾਂ ਸਾਰਾ ਦਿਨ ਆਲੇ ਚਲਾਈ ਲੱਗੀ ਰਹਿੰਦੀ ਹੈ। ਤੇ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਹੈ, ਰਾਣਾ ਹੋਸਪੀਟਲ ਪਹੁੰਚ ਕੇ ਇੱਥੇ ਜ਼ਰੂਰ ਆਪਣਾ ਸਿਹਤ ਸਹੀ ਕਰੋ, ਇਲਾਜ ਕਰਾਓ। ਦੂਜੀ ਗੱਲ, ਇੱਥੇ ਜਿਹੜਾ ਜਿੰਨਾ ਵੀ ਇੱਥੇ ਸਟਾਫ ਹੈ, ਜਿੰਨੇ ਇੱਥੇ ਅਹ, ਕੰਮ ਕਰ ਰਿਹਾ ਸਟਾਫ ਮੈਂਬਰ ਜੋ ਵੀ ਹੈ, ਸਾਰੇ ਬੜੇ ਵਧੀਆ, ਸਾਰਿਆਂ ਨੇ ਬੜੇ ਮਰੀਜ਼ ਨਾਲ ਹਰ ਇੱਕ ਨਾਲ ਬੜੇ ਤਰੀਕੇ ਨਾਲ, ਬੜੇ ਸੋਹਣੇ ਤਰੀਕੇ ਨਾਲ ਜਿਹੜਾ ਹੈਂਡਲ ਕਰਦੇ ਆ। ਤੇ ਆਓ, ਧੰਨਵਾਦ।